ਆਪਾਂ ਬੋਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੇ ਸਬਸਕ੍ਰਾਈਬਰ ਘਰ ਆਏ ਹਾਂ ਜੀ। ਸਬਸਕ੍ਰਾਈਬਰ ਨੂੰ ਸਬਸਕ੍ਰਾਈਬਰ ਨਾ ਸਮਝਿਓ, ਇਹ ਮੇਰੀਆਂ ਦੋ ਭੈਣਾਂ ਨੇ ਛੋਟੀਆਂ। ਇਹ ਦੇਖੋ, ਇਹ ਤਾਂ ਜੱਦੇ ਅਸੀਂ ਆਏ ਇੰਨੀਆਂ ਗੱਲਾਂ ਸੁਣਾਤੀਆਂ।
ਮੈਂ ਤਾਂ ਖੁਸ਼ੀ ਬਹੁਤ ਆ ਅੱਜ।
ਹਾਂਜੀ।
ਮੈਂ ਤਾਂ ਐਂ ਲੱਗਦਾ ਜਿਵੇਂ ਇੰਡੀਆ ਮੇਰੇ ਕੋਲ ਆ ਗਿਆ।
ਹਾਂਜੀ, ਇਹ ਵਲੌਗ ਦੇਖਦੇ ਨੇ ਤੇ ਇਹਨਾਂ ਨੂੰ ਮਿਲਣ ਦੀ ਵੀ ਹੈਗੀ ਸੀ ਇੱਛਾ, ਹਨਾ। ਜਦੋਂ ਆਪਾਂ ਕਹਿੰਦੇ ਆ ਵੀ ਸੌ ਕੋਹ ਤੇ ਬੰਦਾ ਟੱਕਰ ਜਾਂਦਾ ਹੈ, ਜਦੋਂ ਮਨ 'ਚ ਇੱਛਾ ਹੋਵੇ, ਹਨਾ, ਫਿਰ ਉਹ ਪਰਮਾਤਮਾ ਪੂਰੀ ਕਰ ਦਿੰਦਾ ਜੀ। ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਨਾਈਸ ਫੈਮਿਲੀ ਹੈ, ਮਿਲ ਕੇ ਬਹੁਤ ਵਧੀਆ ਲੱਗਿਆ। ਜੱਦੇ ਅਸੀਂ ਆਏ ਆ, ਛੋਟੀ ਭੈਣ ਤਾਂ ਨਾ ਜੱਦੀ ਹੋਈ ਬਸ ਵੀ ਆਹ ਖਵਾ ਦਾ, ਆਹ ਖਵਾ ਦਾ।
ਸਾਨੂੰ ਵੀ ਮਿਲ ਕੇ ਖੁਸ਼ੀ ਹੋਈ ਹੈ ਤੁਹਾਨੂੰ।
ਕੰਮਾਂ 'ਚ ਲੱਗੇ ਪਏ ਨੇ। ਹੁਣ ਕਿਹਾ ਵੀ ਬੈਠ ਜਾਓ ਮਾੜਾ ਜਿਹਾ, ਨਾਲੇ ਦਮ ਲੈ ਲਓ, ਨਾਲੇ ਆਪਾਂ ਵਲੌਗ ਬਣਾ ਲੈਂਦੇ ਆ।
ਹਾਂ, ਬਲੌਗ ਬਣਾ ਲੈਣਾ।
ਕਾਫੀ ਟਾਈਮ ਹੋ ਗਿਆ ਜੀ ਸਾਨੂੰ ਆਇਆਂ ਨੂੰ ਤੇ ਅਸੀਂ ਨੇ ਬਹੁਤ ਕੁਝ ਛਕ ਵੀ ਲਿਆ, ਗੱਲਾਂ ਵੀ ਬਹੁਤ ਮਾਰ ਲਈਆਂ। ਹੁਣ ਵਲੌਗ ਸ਼ੁਰੂ ਕੀਤਾ। ਫੈਮਿਲੀ ਦੇ ਵਿੱਚ ਹਨਾ, ਜਿਵੇਂ ਇਹ ਦੀਦੀ ਹੋ ਗਏ, ਇਹਨਾਂ ਦਾ ਬੇਟਾ ਹੈ, ਉਹ ਦੀਦੀ ਦੇ ਤਿੰਨ ਬੇਟੇ ਨੇ। ਤੁਹਾਡੇ ਇੱਕੋ ਹੀ ਹੈ ਜੀ? ਇਹਨਾਂ ਦੇ ਇੱਕ ਬੇਟਾ ਹੈ। ਇਹ ਆਪਣੇ ਮਾਤਾ ਜੀ ਨੇ ਤੇ ਸਭ ਤੋਂ ਜ਼ਿਆਦਾ ਤਾਂ ਮੈਨੂੰ ਮਾਤਾ ਜੀ ਵੀ ਕਿਊਟ ਲੱਗੇ।
ਮੈਂ ਤਾਂ ਕੱਲ ਦੀ ਤੜਫਣ ਡਈ ਐ, ਕੱਲ ਦੀ ਮੈਂ ਦੇਖ ਕੇ ਵੀ ਇਹ ਸਾਡੇ ਸ਼ਹਿਰ ਚ ਹੈ।
ਇਹ ਤਾਂ ਇੰਨਾ ਪਿਆਰ ਨਿਸ਼ਾਵਰ ਕਰ ਰਹੇ ਨੇ ਬਹੁਤ ਜ਼ਿਆਦਾ। ਤੇ ਹੁਣ ਤੁਹਾਨੂੰ ਇਹ USA ਦਾ ਇੱਕ ਹੋਰ home tour ਕਰਾਉਣ ਲੱਗੇ ਆ। ਤੇ ਇਹ ਸਭ ਤੋਂ ਪਹਿਲਾਂ ਆਪਣੀ ਐਂਟਰੀ ਹੋ ਗਈ। ਐਂਟਰੀ ਤੋਂ ਬਾਅਦ ਇਹ ਡਰਾਇੰਗ ਰੂਮ ਆ ਗਿਆ ਜੀ। ਇਹ ਫੈਮਿਲੀ ਹੈ ਸਾਰੀ ਜਿਹੜੀ ਤੁਸੀਂ ਮਿਲੇ ਹੋ, ਹੈਨਾ। ਇਹ ਦੀਦੀ ਨੇ, ਇਹ ਦੀਦੀ ਦਾ ਇਹ ਬੇਟਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਇਹ ਮਾਤਾ ਜੀ ਤੁਹਾਨੂੰ ਦੱਸਿਆ ਸੀ ਹਨਾ, ਇਹ ਬਹੁਤ ਨਾਈਸ ਨੇ। ਤੇ ਇਹ ਬੇਟੀ ਨੇ ਇਹਨਾਂ ਦੇ, ਤੇ ਇਹਨਾਂ ਦੇ ਉਹ ਬੇਟਾ ਸਾਈਡ ਤੇ ਹੈਰੀ
ਹੈਰੀ ਸਿੰਘ।
ਹੈਰੀ, ਹੈਰੀ
ਫੋਨ 'ਚ ਲੱਗਿਆ ਹੋਇਆ ਭਗਤ।
ਭਗਤ।
ਇਹ ਲਿਵਿੰਗ ਰੂਮ ਆ ਗਿਆ ਜੀ। ਤੇ ਇੱਥੇ LCD ਤੇ ਸਾਡੇ ਬਲੌਗ ਦੇਖਦੇ ਨੇ ਇੱਥੇ ਬੈਠ ਕੇ। ਇਹ ਇੱਧਰ ਓਪਨ ਕਿਚਨ ਆ ਜਾਂਦੀ ਹੈ। ਤੇ ਇੱਧਰ ਇਹ ਡਾਈਨਿੰਗ ਟੇਬਲ ਹੋ ਗਿਆ ਤੇ ਇੱਧਰ ਬੈਕ ਯਾਰਡ ਆ ਜਾਂਦੀ ਹੈ ਜੀ। ਤੇ ਇਹ ਹਨੇਰਾ ਹੈ ਜੀ। ਤੇ ਇਹ ਸੇਮ ਹੀ ਹੁੰਦੀਆਂ ਨੇ ਜਿਵੇਂ ਸਾਰਿਆਂ ਦੀਆਂ। ਕੋਈ ਹਨਾ ਪਿੱਛੇ ਸਬਜ਼ੀਆਂ ਲਾ ਲੈਂਦਾ, ਕੋਈ ਫੁੱਲ ਬੂਟੇ ਲਾ ਲੈਂਦਾ, ਕੋਈ ਝੂਲਾ ਲਾ ਲੈਂਦਾ, ਉਹ ਆਪਣਾ ਆਪਣਾ ਚੁਆਇਸ ਹੋ ਜਾਂਦੀ ਹੈ।
ਇੰਡੀਆ ਵਾਲੇ ਭਾਂਡੇ ਵੀ ਹੈਗੇ ਸਾਡੇ ਕੋਲ।
ਅੱਛਾ, ਅੰਤਰਜੋਤ ਕਹਿੰਦਾ ਸਾਡੇ ਕੋਲ ਇੰਡੀਆ ਵਾਲੇ ਭਾਂਡੇ ਵੀ ਹੈਗੇ ਨੇ।
ਹੈਗੇ ਆ।
ਸਟੀਲ ਦੇ ਕੱਪਾਂ ਵਾਲੇ, ਇਹ ਚਾਹ ਪੀ ਦੀ।
ਹਾਂ।
ਇਹ ਕਰਨਾਲ ਦੇ ਆ ਜੀ।
ਹਾਂਜੀ ਹਾਂਜੀ।
ਅੰਤਰਜੋਤ ਫੈਮਿਲੀ ਕਰਨਾਲ ਤੋਂ ਹੈ। ਦੇਖੋ, ਪਹਿਲਾਂ ਤਾਂ ਨਾਮ ਹੀ ਕਿੰਨਾ ਸੋਹਣਾ ਹੈ ਨਾ, ਅੰਤਰਜੋਤ।
ਅੰਤਰ ਜੋਤ ਹੈ ਨਾ, ਨਾਂ ਦੇ ਕਿੰਨਾ ਸੋਹਣਾ।
ਹਾਂਜੀ।
ਸਭ ਦੇ ਦਿਲਾਂ ਦੀਆਂ ਜਾਣਦਾ।
ਹੋਰ ਹੋਰ ਅੰਤਰਯਾਮੀ।
ਹੋਰ ਹੋਰ। ਹੁਣ ਸਭ ਤੋਂ ਪਹਿਲਾਂ ਆਪਾਂ ਅੰਤਰਜੋਤ ਦਾ ਹੀ ਕਮਰਾ ਦਿਖਾਉਂਦੇ ਆ ਜੀ। ਜਦੋਂ ਆਪਾਂ ਐਂਟਰੀ ਕੀਤੀ ਹੈ, ਇਹਦੇ ਨਾਲ ਹੀ ਅੰਤਰਜੋਤ ਦਾ ਕਮਰਾ ਹੈ।
ਹਾਂ, ਅੰਤਰ ਜੋਤ ਦਾ ਕਮਰਾ।
ਇਹ ਤਿੰਨ ਬੈੱਡਰੂਮ ਵਾਲਾ ਉਹ ਹੈਗਾ ਹਾਊਸ।
ਇੱਕ ਤੁਹਾਨੂੰ ਕਮਰੇ 'ਚ ਇੱਕ ਹੋਰ ਚੀਜ਼ ਵੀ ਲਵਾਈ ਮੈਂ ਸਪੈਸ਼ਲ ਖਾਣਾ ਵਾ।
ਹਾਂ, ਦਿਖਾ ਦਿਓ।
ਉਹ ਖਾਣਾ ਮੇਰੇ ਕੋਲ ਹੈਗੀ ਹੈ। ਇਹ ਇੱਥੇ ਜਾ ਕੇ ਖਾਣਾ ਇੱਕ ਮਿੰਟ। ਹੋਰ ਇਹ ਇੱਥੇ ਜਗਦੀਆਂ ਨੇ ਲਾਈਟਾਂ, ਲਾਈਟਾਂ ਜਗਦੀਆਂ ਨੇ।
ਵਾਹ,
ਦੇਖਿਆ,
ਇਹ ਅੰਤਰਜੋਤ ਹੁਣ ਕੀਤਾ ਠੀਕ ਤੂੰ?
ਹਾਂਜੀ ਹਾਂ, ਇਹ ਪੁਰਾਣੀ ਸਾਲ ਹੋ ਗਿਆ ਲਾਈਟਾਂ ਲਵਾਈਆਂ ਨੂੰ।
ਅੱਛਾ ਅੱਛਾ।
ਹਾਂ।
ਇਹ ਅੰਤਰਜੋਤ ਨੇ ਆਪਦੇ ਮਤਲਬ ਕਿ ਚੁਆਇਸ ਦੇ ਅਕੋਰਡਿੰਗ ਆਪਣਾ ਕਮਰਾ ਤਿਆਰ ਕਰਵਾਇਆ ਹੈ। ਇੱਧਰ ਨਾਲ ਵਾਸ਼ਰੂਮ ਹੈ ਤੇ ਇੱਧਰ ਰੂਮ ਹੈਗਾ।
ਹਾਂਜੀ।
ਇਹ ਜਿਹੜਾ ਰੂਮ ਹੈ ਜੀ, ਇੱਥੇ ਇਹਨਾਂ ਨੇ ਬੈੱਡ ਲਾਉਣਾ ਹੈ ਲਿਆ ਕੇ। ਇਹ ਦੇਖੋ, ਬਿਲਕੁਲ ਇਹ ਫਰੈਸ਼ ਰੂਮ ਹੈ।
ਉਹ ਗੈਸਟ ਆਏ ਨਾ ਘਰ।
ਉਹ ਸਾਡਾ ਵੱਡਾ ਮੁੰਡਾ ਘਰ ਦਾ। ਹਾਂਜੀ, ਜਸਰਾ।
ਤੇ ਇੱਧਰ ਮਾਸਟਰ ਬੈੱਡਰੂਮ ਹੈਗਾ ਦੀਦੀ ਦਾ, ਉਹ ਦੀਦੀ ਟੂਰ ਕਰਾਉਣਗੇ।
ਹਾਂਜੀ। ਹਾਂ,
ਉਹਦਾ ਟੂਰ ਕਰਾਓ ਜੀ।
ਇਹ ਸਾਡਾ ਮਾਸਟਰ ਰੂਮ।
ਹਾਂਜੀ, ਇਹਦਾ ਜਿਹੜੀ ਇਹ ਬੈਨੀਫਿਟ ਹੈ, ਮਾਸਟਰ ਜਿਹੜਾ ਬੈੱਡਰੂਮ ਹੈ, ਇਹਦੇ ਵਿੱਚ ਜਦੋਂ ਛੋਟੇ ਬੇਬੀ ਹੁੰਦੇ ਨੇ, ਉਹਨੂੰ ਬੰਦਾ ਨਾਲ ਹੀ ਬੈੱਡ ਲਗਾ ਕੇ ਹਨਾ ਆਪਣੇ ਮਤਲਬ ਕਿ ਵੀ ਸਾਹਮਣੇ ਸੁਲਾ ਸਕਦਾ, ਦੇਖ ਸਕਦਾ ਰਾਤ ਨੂੰ। ਤੇ ਇਸ ਤਰ੍ਹਾਂ ਵੀ ਜਿਹੜੀ ਮਾਸਟਰ ਬੈੱਡਰੂਮ ਦੇ ਵਿੱਚ ਡਬਲ ਬੈੱਡ ਲੱਗ ਜਾਂਦੇ ਨੇ ਜੀ। ਬਹੁਤ ਸੋਹਣਾ ਇਹ ਵੀ।
ਉਹ ਨਾਲ ਹੀ ਸਟੋਰ।
ਨਾਲ ਹੀ।
ਤੇ ਜਿਹੜਾ ਵਾਸ਼ਰੂਮ ਹੈ, ਇਹ ਵੀ ਬਹੁਤ ਵੱਡਾ ਤੇ ਖੁੱਲ੍ਹਾ ਹੈ। ਸਾਰਾ ਘਰ ਇਹਨਾਂ ਨੇ ਆਪਣੇ ਅਕੋਰਡਿੰਗ ਬਹੁਤ ਵਧੀਆ ਬਣਾਇਆ, ਸਜਾਇਆ ਹੋਇਆ ਹੈ ਜੀ।
ਇੱਧਰ ਸਾਡਾ ਆ ਜਾਂਦਾ ਗਰਾਜ।
ਚਲੋ, ਅੰਤਰਜੋਤ ਕਰਾਉਂਦਾ ਅੱਗੇ ਟੂਰ।
ਇੱਧਰ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਸਾਡੀਆਂ, ਲਾਉਂਡਰੀ ਆ ਗਈ।
ਲਾਂਡਰੀ ਆ ਗਈ।
ਆਓ ਜੀ, ਦੋ ਮਸ਼ੀਨਾਂ ਨੇ ਸਾਡੀਆਂ ਇੱਥੇ, ਸੁਕਾਉਣ ਵਾਲੀ ਇੱਕ ਧੋਣ ਵਾਲੀ। ਸਰਵਰ।
ਇਹ ਅੰਤਰਜੋਤ ਦੀ ਗੱਡੀ ਆ ਗਈ।
ਇਹ ਅੰਤਰਜੋਤ ਦੀ ਗੱਡੀ ਆ।
ਸਾਈਕਲ ਵੀ ਆ ਗਿਆ। ਆਹ ਸਾਡਾ ਸਾਈਕਲ ਤੇ ਆਹ ਕਿਚਨ ਇੱਥੇ, ਕਿਉਂਕਿ ਅੰਦਰ ਧੂੰਆਂ ਨਹੀਂ ਆਉਂਦਾ ਇਹਦਾ।
ਅੰਤਰਜੋਤ ਕਿੱਦਾਂ
ਇਹਦੇ ਫਾਇਰ ਅਲਾਰਮ ਵੱਜ ਜਾਂਦਾ।
ਗੁੰਨੂ, ਕਿਚਨ ਵੀ ਦਿਖਾਈ ਹੈ ਨਾ।
ਕਿਚਨ ਵੀ ਦਿਖਾ ਦੇ ਅੰਤਰਜੋਤ।
ਦਿਖਾ ਤਾ।
ਕਿਚਨ ਹੋ ਰਿਹਾ ਸਾਰਾ।
ਆਪਣਾ ਗੈਸ ਸਾਰਾ ਲੱਗੇ ਇੱਥੇ, ਇਹਨਾਂ ਵਿੱਚ ਭਾਂਡੇ ਰੱਖੀ ਦੇ ਨੇ ਜੀ।
ਇਹ ਬਾਹਰ ਕਿਚਨ ਤਾਂ ਹੁੰਦਾ ਹੈ ਜੀ, ਇਹ ਮਤਲਬ ਕਿ ਗੈਰੇਜ ਦੇ ਵਿੱਚ, ਗੈਰਾਜ ਦੇ ਵਿੱਚ ਵੀ ਜਿਹੜਾ ਆਪਣਾ ਅੰਦਰ ਕਿਚਨ ਹੈ ਉਹਦੇ ਵਿੱਚ ਜ਼ਿਆਦਾ ਮਤਲਬ ਕਿ ਵੀ ਜਿਵੇਂ ਹਾਂਜੀ ਬਾਹਲਾ ਨਾਲੇ ਉਹ ਵੀ ਹੋ ਜਾਂਦਾ ਨਾ ਵੀ ਇੱਕ ਜਿਵੇਂ ਆਪਾਂ ਕਹਿੰਦੇ ਗਾਹ ਜਿਹਾ ਪੈ ਜਾਂਦਾ ਹੈ ਨਾ।
ਫਾਇਰ ਅਲਾਰਮ ਨਾ ਵੱਜੇ ਕੋਈ ਇਦਾਂ ਕਰਕੇ ਧੂੰਆਂ। ਨਾਲੇ ਪੰਜਾਬੀ ਬੰਦੇ ਪਰੌਂਠੇ ਖਾਂਦੇ ਹੀ ਸ਼ੌਕੀਨ ਹੁੰਦੇ, ਉਹਨਾਂ ਨੂੰ ਧੂੰਆਂ ਤੇ ਹੋਣਾ ਹੀ ਹੋਣਾ।
ਪਰੌਂਠੇ ਖਾਂਦੇ ਨੇ, ਸਹੀ ਗੱਲ ਹੈ। ਇਹ ਪਰੌਂਠਿਆਂ ਵਾਲੀ ਰਸੋਈ ਹੈ ਜੀ।
ਆਹ ਸਾਰਾ ਕੱਪ ਬੋਰਡ ਇਹ 'ਚ ਭਾਂਡੇ ਪਾ ਕੇ ਰੱਖੀ ਦੇ ਨੇ ਜੀ।
ਹਾਂ ਹਾਂਜੀ
ਇਹ 'ਚ ਜਿੰਨੇ ਵੀ ਹਾਰੇ ਨੇ ਆਪਣਾ ਨਿੱਕੇ ਤੋਂ ਲੈ ਕੇ ਸਾਰਾ ਇੱਧਰ। ਤੇ ਇੱਧਰ ਆਪਣੇ ਵੱਡੇ ਟਰੈਸ਼ ਰੱਖੀ ਦੇ ਨੇ ਘਰ ਦੇ, ਜਿੰਨਾ ਵੀ ਟਰੈਸ਼ ਹੋ ਗਿਆ।
ਹਾਂ ਠੀਕ ਹੈ।
ਤੇ ਕਿਉਂਕਿ ਇੱਧਰ ਆਪਣੇ ਟਰੈਸ਼ ਵੱਡੇ ਨੇ, ਸਾਰਾ ਪਾ ਕੇ ਆਪਣਾ ਐਤਵਾਰ ਨੂੰ ਰੱਖ ਦੇਣਾ ਸੀ।
ਹਾਂ ਹਾਂ ਹਾਂ,
That's it. Alright.
ਇਹ ਪਰੌਂਠਿਆਂ ਵਾਲੀ ਰਸੋਈ ਹੈ ਅੰਤਰਜੋਤ ਕਹਿੰਦੇ।
ਹਾਂਜੀ, ਧੂਏ ਵਾਲੀ, ਇਹ ਧੂਏ ਵਾਲੀ ਰਸੋਈ ਹੈ।
ਆਹ ਸਾਡੀਆਂ ਟੈਚੀਆਂ ਰੱਖੀਆਂ ਨੇ ਇੱਥੇ ਇੰਡੀਆ ਜਾਣ ਵਾਸਤੇ।
ਐ ਟੈਚੀਆਂ ਰੱਖੀਆਂ ਮਾਮਾ, ਬੱਲੇ ਬੱਲੇ, ਇਹ ਬੜੀ ਸੋਹਣੀ ਕਲੋਜ਼ਟ ਹੈ ਨਾ।
ਇਹ ਕਲੋਜ਼ਟ ਆ ਗਿਆ ਜੀ।
ਹਾਂਜੀ।
ਰਾਣੀ ਨਹੀਂ ਉਹ ਉੱਥੇ ਉਹ ਵੀ ਹੈਗੀ ਆ।
She all messed up.
ਹਾਂਜੀ, ਇੱਕ ਬੇਟਾ ਉਹਦੀ ਸੌਂ ਗਿਆ ਖੇਡ ਖੂਡ ਕੇ, ਜਦੋਂ ਥੱਕ ਗਿਆ ਫਿਰ ਥੱਕ ਕੇ ਬੱਚੇ ਐਵੇਂ ਹੀ ਸੌਂ ਜਾਂਦੇ ਨੇ।
ਸੋ ਜਾਂਦੀ।
ਹੁਣ ਪੂਰਾ ਗਾਹ ਵੀ ਪੈ ਰਿਹਾ, ਇਹਨੂੰ ਕੋਈ ਪਤਾ ਨਹੀਂ ਲੱਗ ਰਿਹਾ। ਹਾਂਜੀ, ਹੋਰ ਫਿਰ ਤੁਸੀਂ ਦੱਸਿਓ ਤੁਹਾਨੂੰ ਸਾਡੇ।
ਇਹ ਗਏ ਆ ਟਰੱਕ ਚਲਾਉਣ ਘਰ ਦੇ ਮਾਲਕ।
ਅੱਛਾ ਜੀ, ਠੀਕ ਹੈ, ਤੁਹਾਨੂੰ ਭਾਜੀ ਨਾਲ ਵੀ ਫੋਟੋ ਤੇ ਹੀ ਮਿਲਾ ਦਿੰਦੇ ਆ।
ਆਹੋ।
ਇਹ ਵੀਰ ਜੀ ਟਰੱਕ ਤੇ ਗਏ ਨੇ ਜੀ।
ਇਹ ਅੰਤਰ ਜੋਤ ਛੋਟਾ ਜਿਹਾ।
ਠੀਕ ਹੈ ਜੀ, ਇਹ ਅੰਤਰਜੋਤ, ਇਹ ਮੰਮਾ ਪਾਪਾ, ਜਿੱਥੇ ਆਪਾਂ ਘਰ ਚ ਆਏ ਆ, ਜਿਹੜਾ ਬਲੌਗ ਕਰਾਇਆ ਹੈ। ਤੇ ਇਹ ਜਿਵੇਂ USA blog ਤੁਹਾਨੂੰ ਪਹਿਲਾਂ ਵੀ ਕਰਾਇਆ ਸੀ, ਜਿਹੜਾ ਇਹ ਵਾਲਾ ਜਿਹੜੀ ਟੂਰ ਕਰਵਾਇਆ ਇਹ ਉਹ ਤੋਂ ਬਿਲਕੁਲ ਡਿਫਰੈਂਟ ਹੈ। ਉਹਦਾ ਮਤਲਬ ਕਿ ਬਾਹਰ ਤੋਂ ਇਹ ਝੋਪੜੀਆਂ ਜਿਹੀਆਂ ਟਾਈਪ ਸੇਮ ਨਕਸ਼ੇ ਜਿਹੇ ਲੱਗਦੇ ਨੇ ਹਨਾ, ਨੰਬਰ ਤੋਂ ਹੀ ਪਤਾ ਲੱਗਦਾ, ਪਰ ਅੰਦਰੋਂ ਜਿਹੜੇ ਨਕਸ਼ੇ ਹੁੰਦੇ ਨੇ ਉਹ ਚੇਂਜ ਹੁੰਦੇ ਨੇ ਵੀ ਹਨਾ। ਇੱਕ ਤਾਂ ਫਰਕ ਪੈ ਜਾਂਦਾ ਵੀ ਕੋਈ ਕਿਵੇਂ ਡੈਕੋਰੇਟ ਕਰਦਾ ਆਪਣੇ ਘਰ ਨੂੰ ਹਨਾ, ਕੋਈ ਕਿੱਥੇ ਕਿਵੇਂ ਸਮਾਨ ਸੈੱਟ ਕਰਦਾ, ਤੇ ਦੂਜਾ ਹੁੰਦਾ ਵੀ ਥੋੜਾ ਇਸ ਤਰ੍ਹਾਂ ਵੀ ਫਰਕ ਪੈ ਜਾਂਦਾ ਜੀ ਹਨਾ, ਵੀ ਜਿਵੇਂ ਜਿਹੜੇ ਬੈੱਡਰੂਮ ਨੇ ਉਹ ਕਿਸੇ ਦੇ ਕਿਵੇਂ ਸਾਈਡ ਤੇ ਆ ਜਾਂਦੇ ਨੇ, ਕਿਸੇ ਦੇ ਕਿਵੇਂ ਆ ਜਾਂਦੇ ਨੇ। ਤੇ ਉਹਨਾਂ ਤੋਂ ਜਾਣੀ ਜਿਹੜਾ ਪਹਿਲਾਂ ਉਹ ਸੀਗਾ ਆਪਣਾ ਜੀ ਹੋਮ ਟੂਰ ਸੀਗਾ, ਉਸ ਤੋਂ ਇਹ ਬਿਲਕੁਲ ਡਿਫਰੈਂਟ ਹੈ। ਹਾਂਜੀ
ਨਰਸਿੰਗ ਦਾ
ਹਾਂਜੀ, ਨਾਲੇ ਵੈਸੇ ਵੀ ਬੰਦੇ ਨੂੰ ਨਾ ਮੈਡੀਕਲ ਦੀ ਸਾਰੀ ਨੌਲੇਜ ਆ ਜਾਂਦੀ ਹੈ, ਕੋਈ ਲੋੜ ਹੈ ਹਨਾ, ਮਤਲਬ ਕਿ ਕਿਸੇ ਆਪਣੇ।
4 ਸਾਲ ਹੋਰ 4 ਸਾਲ ਕਰ ਲਏਗੀ ਪੂਰੀ ਪੜ੍ਹਾਈ, ਫ੍ਰੀ ਪੜ੍ਹਾਈ ਹੋਣੀ ਮਸਾਂ ਬਿਲਕੁਲ ਕਰੋ ਤੁਸੀਂ।
ਹਾਂਜੀ ਹਾਂਜੀ, ਹਾਂਜੀ, ਅਸੀਂ ਤੁਹਾਨੂੰ ਹੋਮ ਟੂਰ ਕਰਾਤਾ ਜੀ। ਇਹ ਰਾਤ ਦਾ ਟਾਈਮ ਹੈ ਤੇ ਤਾਂ ਕਰਕੇ ਬਾਹਰ ਹਨੇਰਾ ਹੈ। ਇੱਧਰ ਜਿਹੜੀਆਂ ਸਟਰੀਟ ਲਾਈਟਾਂ ਨੇ, ਆਪਣੇ ਇੰਡੀਆ ਵਾਂਗੂ ਉਵੇਂ ਨਹੀਂ ਚੱਲਦੀਆਂ ਹੈਗੀਆਂ। ਬਾਕੀ ਜਾਣੀ ਜਿਹੜੀ ਇੱਧਰ ਘਰਾਂ ਦੀ ਸਹੂਲਤ ਹੁੰਦੀ ਆ, ਉਹ ਵੀ ਅਸੀਂ ਤੁਹਾਨੂੰ ਬਹੁਤ ਵਾਰ ਪਹਿਲਾਂ ਦੱਸਿਆ ਹੋਇਆ ਵੀ ਜਿਵੇਂ ਏਸੀ ਹੋ ਗਏ, ਹੀਟਰ ਹੋ ਗਏ, ਉਹ ਛੱਤਾਂ ਦੇ ਵਿੱਚ ਹੀ ਹੁੰਦੇ ਨੇ। ਤੇ ਚਲੋ ਇੱਕ ਅੱਧਾ ਐਵੇਂ ਸੈਂਟਰ ਪੱਖਾ ਹੁੰਦਾ ਲੱਗਿਆ ਹੋਇਆ, ਬਾਕੀ ਸਾਰੇ ਏਸੀ ਆ ਜਾਂਦੇ ਨੇ। ਤੇ ਜਿਵੇਂ ਇਹ
ਸਰਦੀਆਂ ਨੂੰ ਹੀਟਰ ਚੱਲਦੇ ਆ, ਗਰਮੀਆਂ ਨੂੰ ਏਸੀ ਚੱਲਦੇ ਆ।
ਹਾਂਜੀ, ਹਾਂਜੀ। ਤੇ ਜਿਹੜੀ ਕਿਚਨ ਹੈ, ਇਹ ਇਸ ਤਰ੍ਹਾਂ ਓਪਨ ਹੀ ਆ ਜਾਂਦੀ ਹੈ, ਜਿਵੇਂ ਤੁਹਾਨੂੰ ਹੋਮ ਟੂਰ ਦੇ ਵਿੱਚ ਦਿਖਾਇਆ ਹੀ ਹੈ, ਇਸ ਤਰ੍ਹਾਂ ਸਾਈਡ ਤੇ, ਹੈ ਨਾ। ਬਾਕੀ ਆਪਣੇ ਆਪਣੇ ਨਜ਼ਰੀਏ ਨਾਲ ਅਗਲਾ ਡੈਕੋਰੇਟ ਕਰ ਲੈਂਦਾ ਲਾਈਟਾਂ ਲੂਟਾਂ ਜਾਂ ਕਿਵੇਂ ਵੀ ਜਿਵੇਂ ਕਰਨਾ ਹੈ, ਜਿਵੇਂ ਵੀ ਵਧੀਆ ਲੱਗਦਾ ਹੈ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ, ਤੁਸੀਂ ਆਪ ਹੀ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਤੇ ਇਹ ਵਧੀਆ ਸਮਾਂ ਜੀ, ਹੈ ਨਾ, ਜੇ ਇੱਥੇ ਕੋਈ ਬੈਠਾ ਵੀ ਹੈ, ਅਗਲੇ ਨਾਲ ਗੱਲਾਂ ਵੀ ਮਾਰਨੀਆਂ ਨੇ ਤੇ ਕਿਚਨ 'ਚ ਕੰਮ ਵੀ ਕਰੀ ਜਾਓ।
ਕੰਮ ਵੀ ਕਰੀ ਜਾਓ।
ਹੈ ਨਾ, ਦੋ ਚੀਜ਼ਾਂ ਹੋ ਗਈਆਂ।
ਹਾਂ, ਇਸ ਤਰ੍ਹਾਂ।
ਨਹੀਂ, ਆਪਣੇ ਜੇ ਕਿਚਨ 'ਚ ਇੱਕ ਜਣਾ ਵੜ ਜਾਓ ਤੇ ਦੂਜਾ ਇੱਕ ਸਾਈਡ ਤੇ ਬੈਠਾ ਰਹੋ ਤੇ ਨਾ ਗੱਲਾਂ ਕਰਨ ਜੋਗਾ ਬੰਦਾ, ਤੇ ਰਸੋਈ 'ਚ ਜੇ ਕੰਮ ਕਰਨਾ, ਉਹ ਵੀ ਬੋਰ ਹੋ ਰਿਹਾ।
ਵੜ ਜਾਓ। ਸਾਈਡ ਤੇ ਬੈਠਾ ਰਹੇ। ਉਹ ਬੋਰ ਹੋ ਰਿਹਾ, ਜਿਹੜਾ ਕਰਦਾ ਉਹ ਵੀ ਬੋਰ ਹੈ, ਜਿਹੜਾ
ਸਾਈਡ ਤੇ ਬੈਠਾ ਹੈ, ਉਹ ਵੀ ਬੋਰ ਹੋ ਰਿਹਾ ਹੈ। ਇੱਥੇ ਨਹੀਂ ਬੰਦਾ ਬੋਰ ਹੁੰਦਾ ਜੀ।
ਇੱਥੇ ਨਹੀਂ ਹੁੰਦਾ।
ਇੱਥੇ ਚਲੋ ਐ ਹੈ ਵੀ ਕਿਚਨ ਦੇ ਵਿੱਚ ਬੰਦਾ ਮੇਨ ਮੇਨ ਜਿਹਾ ਕੰਮ ਕਰ ਲੈਂਦਾ ਵੀ ਬਾਹਲਾ ਗਾਹ ਜਿਹਾ ਨਾ ਪਵੇ, ਤੇ ਜਿਹੜਾ ਬਾਹਰ ਜ਼ਿਆਦਾ ਕੁਕਿੰਗ ਹੁੰਦੀ ਹੈ, ਜਿਵੇਂ ਪਰੌਂਠੇ ਪਰੂੰਠੇ ਬਣਾਉਣੇ, ਹਨਾ।
ਸਾਡੇ ਨਾ ਮੰਗਲਵਾਰ ਸ਼ਾਮੀਂ, ਕੱਲ੍ਹ ਵੀ ਆਣਾ ਨਾ।
ਹਾਂਜੀ।
ਮੰਗਲਵਾਰ ਸ਼ਾਮੀਂ ਆਣਾ, ਫਿਰ ਰਾਤ ਰਹਿਣਾ, ਕਿਉਂ ਮੈਂ ਬੁੱਧਵਾਰ ਘਰ ਰਹਿਣਾ ਫਿਰ।
ਠੀਕ ਹੈ ਜੀ।
ਠੀਕ ਹੈ, ਰਾਤ ਰਹਿਣਾ ਸਾਡੇ ਘਰ।
ਅੱਛਾ ਜੀ, ਲਓ ਦੇਖੋ।
ਮੈਂ ਉਹੀ ਕਹਿ ਤਾ। ਰਾਤ ਰੱਖਣਾ।
ਰਾਤ ਦਾ ਵੀ ਆਫਰ ਆ ਗਿਆ ਜੀ, ਸਾਡੇ ਘਰ ਰਾਤ ਰਹਿਣਾ।
ਰਾਤ ਰਹਿਣਾ। ਹੋਰ, ਹੋਰ।
ਹਾਂਜੀ, ਜ਼ਰੂਰ ਰਹਾਂਗੇ। ਜਦ ਕੋਈ ਇੰਨਾ ਪਿਆਰ ਕਰੇ, ਹੈ ਨਾ, ਫਿਰ ਕਿੱਥੇ ਉਹ ਹੁੰਦਾ ਹੈ। ਠੀਕ ਹੈ ਜੀ, ਫਿਰ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ, ਹੈ ਨਾ। ਤੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ